Sirjana TV ਦੇ ਪਿਆਰੇ ਦਰਸ਼ਕੋ, ਉਦਾਸੀ ਭਰੀ ਸਤਿ ਸ੍ਰੀ ਅਕਾਲ। ਅੱਜ Pankaj Udas ਸੱਚਮੁੱਚ ਸਾਰਿਆਂ ਨੂੰ ਉਦਾਸ ਕਰ ਗਏ ਨੇ। ਅਲੈਕਸਾ, ਪਲੀਜ਼ ਪਲੇ ਚਿੱਠੀ ਆਈ ਹੈ ਬਾਈ Pankaj Udas.
Chitthi Aayi Hai by Pankaj Udhas, Laxmikant Pyarelal and Anand Bakshi on Amazon Music.
ਪਿਆਰੇ ਦੋਸਤੋ, Pankaj Udas ਨੇ ਇਸ Gazal ਤੋਂ ਜੋ ਸ਼ੋਹਰਤ ਹਾਸਲ ਕੀਤੀ, ਉਹ ਲਾਮਿਸਾਲ ਸੀ। ਇਸ ਚਿੱਠੀ ਆਈ ਨੇ Pankaj Udas ਹੋਰਾਂ ਨੂੰ ਵਿਸ਼ਵ ਪੱਧਰੀ ਗਾਇਕ ਬਣਾ ਦਿੱਤਾ। ਬਹੁਤ ਸੁਰੀਲੇ ਗਾਇਕ, ਬਹੁਤ ਰਿਦਮ ਦੇ ਵਿੱਚ ਗਾਉਣ ਵਾਲੇ, ਸੁਰ ਦੇ ਵਿੱਚ ਗਾਉਣ ਵਾਲੇ। ਅੱਜ Pankaj Udas ਹੋਰਾਂ ਨੂੰ ਉਸ ਵਤਨ ਤੋਂ ਚਿੱਠੀ ਆ ਗਈ, ਉਹ ਚਿੱਠੀ ਜਿਸ ਦੇ ਸੱਦੇ ਤੇ ਬੰਦਾ ਸਦੀਵੀ ਤੌਰ ਤੇ ਚਲਿਆ ਜਾਂਦਾ ਹੈ। ਔਰ Pankaj Udas ਹੋਰਾਂ ਨੂੰ ਯਾਦ ਕੀਤਾ ਉਸ ਮਾਲਕ ਨੇ ਔਰ ਆਪਣੇ ਕੋਲ ਬੁਲਾ ਲਿਆ। ਐਸੀ ਗਾਇਕੀ, ਐਸੀ ਖੂਬਸੂਰਤ ਗਾਇਕੀ, ਐਸੀ Gazal ਗਾਇਕੀ ਜਿਸ ਦਾ ਸ਼ਾਇਦ ਕੋਈ ਸਾਨੀ ਨਹੀਂ ਸੀ, ਪਰ ਜੋ ਮਕਬੂਲੀਅਤ ਹਾਸਲ ਹੋਣੀ ਚਾਹੀਦੀ ਸੀ Pankaj Udas ਹੋਰਾਂ ਨੂੰ ਹੋ ਨਹੀਂ ਪਾਈ। तुम जिनके करीब होते हो वो बहुत खुश नसीब होते हैं। ਜਿੰਨੀਆਂ ਵੀ ਗਜ਼ਲਾਂ ਇਹਨਾਂ ਦੇ ਦੇਖੀਆਂ ਜਾਣ, ਬੜੀਆਂ ਕਮਾਲ ਦੀਆਂ ਗਜ਼ਲਾਂ ਇਹਨਾਂ ਨੇ ਗਾਈਆਂ। ਮਾਤਾ ਦੀਆਂ ਭੇਟਾਂ ਵੀ ਗਾਉਂਦੇ ਸੀ, ਪਰ ਸੁਣੋ ਫਿਰ ਨਾ ਆਨੇ ਵਾਲੇ ਵਾਲੇ ਸਮੁੰਦਰ ਪਾਰ ਗਿਆ ਤੂੰ। ਸੱਚਮੁੱਚ ਸੱਤ ਸਮੁੰਦਰ ਪਾਰ ਚਲੇ ਗਏ ਨੇ, ਜਿੱਥੋਂ ਕੋਈ ਮੁੜ ਨਹੀਂ ਸਕਦਾ, ਔਰ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ ਆਪਣੇ ਆਪ ਤੋਂ ਵਾਂਝਾ ਕਰ ਗਏ ਨੇ। ਮੈਨੂੰ ਲਾਈਵ ਸੁਣਨ ਦਾ ਮੌਕਾ ਮਿਲਿਆ ਇਹਨਾਂ ਨੂੰ ਜੈਪੁਰ ਦੇ ਵਿੱਚ, ਪਰ Pankaj Udas ਜਿਉਂਦੇ ਰਹਿਣਗੇ ਆਪਣੀਆਂ ਗਜ਼ਲਾਂ ਕਰਕੇ, ਆਪਣੀ ਸੁਰੀਲੀ ਗਾਇਕੀ ਕਰਕੇ। Sirjana TV Pankaj Udas ਹੋਰਾਂ ਨੂੰ ਆਪਣਾ ਟ੍ਰਿਬਿਊਟ ਪੇਸ਼ ਕਰਦਾ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ Pankaj Udas ਹੋਰਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਸੱਚਮੁੱਚ ਇਹਨਾਂ ਨਾਲ ਦਾ ਕੋਈ ਸੁਰੀਲਾ ਗਾਇਕ ਨਹੀਂ ਸੀ। ਚਿੱਠੀ ਆ ਗਈ ਔਰ Pankaj Udas ਹੋਰੀਂ ਚਲੇ ਗਏ। ਬਹੁਤ ਧੰਨਵਾਦ।